ਬਹੁਤ ਖੁਸ਼ੀ ਹੁੰਦੀ ਸਾਨੂੰ ਤਾਂ ਬਾਦਲ ਸਾਹਿਬ ਨੂੰ ਮਿਲ ਕੇ। ਫਿਰ ਜਦੋਂ ਗਏ ਉਦੋਂ ਸ- ਅਸੀਂ ਬਹੁਤ ਟੁੱਟ ਗਏ, ਸਾਡਾ ਮਨ ਬਹੁਤ ਟੁੱਟ ਗਿਆ। ਅਸੀਂ ਰੋਂਦੇ ਬਹੁਤ ਸੀ ਉਹਨਾਂ ਨੂੰ ਯਾਦ ਕਰਕੇ। ਸਾਨੂੰ ਬੜਾ ਰੋਣਾ ਆਉਂਦਾ ਸੀ ਵੀ ਉਹਨਾਂ ਦੀਆਂ ਯਾਦਾਂ ਸਾਨੂੰ ਜੁੜ ਗਈਆਂ ਨਾਲ ਤੇ ਹੁਣ ਉਹ ਨਹੀਂ ਦਿਸਦੇ ਕਿ ਸਾਨੂੰ।
ਬਾਦਲ ਸਾਹਿਬ ਨੂੰ ਤਾਂ ਸਾਰੀ ਦੁਨੀਆ ਯਾਦ ਕਰਦੀ ਆ।
ਸਾਨੂੰ ਉਹ ਉੱਥੇ ਸੱਦ ਲੈਂਦੇ ਕਮਰੇ 'ਚ ਵੀ ਆ ਜਾਓ, ਦੱਸੋ ਦੁੱਖ ਤਕਲੀਫ ਦੱਸੋ, ਕਾਹਦੀ ਕਮੀ ਹੈ। ਅਸੀਂ ਆਂਹਦੇ ਕਮੀ ਹੈ ਛੱਡੀ ਨਹੀਂ ਤੂੰ ਕਾਸੇ ਦੱਸ ਗਈ ਕੀ। ਅਸੀਂ ਬਾਦਲ ਸਾਹਿਬ ਤਾਂ ਜਮਾਂ ਹੀ ਨਹੀਂ ਭੁੱਲ ਸਕਦੇ ਜੀ ਅਸੀਂ ਬਾਦਲ ਸਾਹਿਬ ਨੂੰ ਤਾਂ ਜਮਾਂ ਜ਼ਿੰਦਗੀ ਭਰ ਨਹੀਂ ਭੁੱਲ।
ਅਸੀਂ ਇਸ ਵੇਲੇ ਮੌਜੂਦ ਹਾਂ ਪਿੰਡ ਬਾਦਲ ਦੇ ਬਿਰਧ ਆਸ਼ਰਮ ਘਰ, ਜਿੱਥੇ ਬਜ਼ੁਰਗ ਅ, ਬੈਠੇ ਨੇ ਜੋ ਪਿਛਲੇ ਲੰਬੇ ਅਰਸੇ ਤੋਂ ਇਸ ਬਿਰਧ ਆਸ਼ਰਮ 'ਚ ਰਹਿ ਰਹੇ ਨੇ। ਇਹਨਾਂ ਦੀ ਦੇਖਭਾਲ ਕੀਤੀ ਜਾ ਰਹੀ ਹੈ, ਪਰ ਸਭ ਤੋਂ ਅਹਿਮ ਗੱਲ ਇਹ ਕਿ ਇਹਨਾਂ ਬਜ਼ੁਰਗਾਂ ਦੀਆਂ ਕਾਫੀ ਯਾਦਾਂ ਜੁੜੀਆਂ ਨੇ ਸਰਦਾਰ ਬਾਦਲ ਹਰਾਂ ਦੇ ਨਾਲ, ਕਿਉਂਕਿ ਅਕਸਰ ਮਰਹੂਮ ਪ੍ਰਕਾਸ਼ ਸਿੰਘ ਬਾਦਲ ਹਰੀ ਇੱਥੇ ਆ ਕੇ ਇਹਨਾਂ ਨਾਲ ਗੱਲਾਂ ਬਾਤਾਂ ਕਰਦੇ ਸਨ। ਤੋ ਉਹ ਜ਼ਰੂਰ ਅਸੀਂ ਇਹਨਾਂ ਦੀਆਂ ਯਾਦਾਂ ਜਿਹੜੀਆਂ ਸਾਂਝੀਆਂ ਕਰਾਂਗੇ, ਇਹਨਾਂ ਨਾਲ ਗੱਲਬਾਤ ਕਰਾਂਗੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਦਰਸ਼ਨਾ ਦੇਵੀ।
ਕੀ ਨਾਂ ਕੀ ਤੁਹਾਡਾ ਜੀ? ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਹੋ?
ਅੱਠ ਸਾਲ ਜੀ।
ਅੱਠ ਸਾਲ ਹੋ ਗਏ ਇੱਥੇ ਰਹਿੰਦੇ ਨੂੰ।
ਹਾਂਜੀ ਹਾਂਜੀ ਹਾਂਜੀ, ਅੱਠ ਸਾਲ ਹੋ ਗਏ।
ਕਿਸ ਤਰ੍ਹਾਂ ਦਾ ਇੱਥੇ ਤੁਹਾਨੂੰ ਮਾਹੌਲ ਮਿਲਿਆ, ਕਿਸ ਤਰ੍ਹਾਂ ਦੀ ਦੇਖਭਾਲ ਮਿਲੀ?
ਵਧੀਆ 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 ਵਧੀਆ, ਬਹੁਤ ਵਧੀਆ ਵਧੀਆ। ਸਾਡੀ ਦੇਖਭਾਲ ਕਰਦੇ ਆ, ਸਾਨੂੰ ਕਿਸੇ ਗੱਲ ਦੀ ਕਮੀ ਨਹੀਂ ਰਹਿਣ ਦਿੰਦੇ।
ਅੱਠ ਸਾਲਾਂ 'ਚ ਕਿੰਨੀ ਕੁ ਵਾਰੀ ਮੁਲਾਕਾਤ ਹੋਈ ਹੋਣੀ ਬਾਦਲ ਸਾਹਿਬ ਨਾਲ?
ਬਹੁਤ ਵਾਰੀ, ਬਹੁਤ ਵਾਰੀ ਹੋਈ ਹੈ ਜੀ, ਬਹੁਤ ਵਾਰੀ ਹੋਈ ਸੀ ਜੀ। ਫਿਰ ਉਹਨਾਂ ਨੇ ਮੈਨੂੰ ਫਰੀਦਕੋਟ ਭੇਜਿਆ, ਇੱਕ ਮੈਨੂੰ, ਇੱਕ ਕੌਰੇ ਨੂੰ, ਇੱਕ ਇੱਥੇ ਬੋਲੀ ਬੁੜੀ ਰਹਿੰਦੀ ਸੀ।
ਹੂੰ ਹੂੰ
ਕਹਿੰਦੇ ਤੁਸੀਂ ਚਲੇ ਜਾਓ ਤੇ ਇਲਾਜ ਕਰਾ ਲਓ ਆਪਦਾ।
ਅੱਛਾ, ਇਲਾਜ ਵੀ ਕਰਾਇਆ?
ਹਾਂ, ਇਲਾਜ ਕਰਾਇਆ, ਪਰ ਉਦੋਂ ਸਟ੍ਰਾਈਕ ਹੋ ਗਈ ਸੀ ਉੱਥੇ ਫਰੀਦਕੋਟ।
ਅੱਛਾ ਅੱਛਾ, ਮਤਲਬ ਦੇਖਭਾਲ ਪੂਰੀ ਹਰ ਪੱਖੋਂ, ਹੈ ਨਾ?
ਹਾਂ, ਹਰ ਪੱਖੋਂ ਕਰਦੇ ਆ, ਸਭ ਕੁਛ, ਸਭ ਕੁਛ, ਦਵਾਈ ਬੂਟੀ ਸਭ ਕੁਝ ਦਵਾਉਂਦੇ ਆ, ਕੋਈ ਕਮੀ ਨਹੀਂ ਰਹਿਣ ਦਿੰਦੇ ਸਾਨੂੰ।
ਖਾਣਾ ਪੀਣਾ, ਰਹਿਣਾ ਸਹਿਣਾ।
ਨਾ ਹੁਣ ਪ੍ਰਿੰਸੀਪਲ ਸਰ ਰਹਿਣ ਦੇਣ।
ਅੱਛਾ, ਕੀ ਗੱਲਾਂ ਬਾਤਾਂ ਕੀ ਕਰਦੇ ਸੀ ਬਾਦਲ ਸਾਹਿਬ ਨਾਲ ਮੁਲਾਕਾਤ ਹੁੰਦੀ ਸੀ, ਮਿਲਦੇ ਸੀ?
ਬਸ ਇਹ ਪੁੱਛਦੇ ਸੀ, ਤੁਸੀਂ ਬੀਬਾ ਜੀ ਦੱਸੋ ਸਾਨੂੰ ਆਪਦੀ ਪ- ਕੋਈ ਕੋਈ ਕਮੀ ਸਾਨੂੰ ਦੱਸੋ ਵੀ ਕੋ- ਕੋਈ ਕਮੀ ਹੈਗੀ ਹੈ। ਅਸੀਂ ਕਹਿੰਦੇ ਸਰ ਜੀ ਸਾਨੂੰ ਬਹੁਤ ਕੁਝ ਮਿਲਦਾ ਕਮੀ।
ਮਤਲਬ ਜਦੋਂ ਜਦੋਂ ਆਪਣੇ ਪਰਿਵਾਰ 'ਚ ਕੋਈ ਦੇਖਭਾਲ ਕਰਨ ਵਾਲਾ ਨਹੀਂ ਸੀ, ਉਦੋਂ ਇੱਥੇ ਪਹੁੰਚੇ, ਇੰਨਾ ਪਿਆਰ ਮਿਲਿਆ, ਇੰਨੀ ਦੇਖਭਾਲ ਮਿਲੀ, ਕਿੰਨੇ ਕੁ ਖੁਸ਼ੀ ਹੁੰਦੀ ਸੀ, ਕਿੰਨਾ ਕੁ
ਹਾਂਜੀ, ਬਹੁਤ ਖੁਸ਼ੀ ਹੁੰਦੀ, ਬਹੁਤ ਖੁਸ਼ੀ ਹੁੰਦੀ ਸਾਨੂੰ ਤਾਂ ਬਾਦਲ ਸਾਹਿਬ ਨੂੰ ਮਿਲ ਕੇ। ਸਾਨੂੰ ਤਾਂ ਇਹ ਲੱਗਦਾ ਸੀ ਵੀ ਸਾਨੂੰ ਤਾਂ ਸਾਡਾ ਬਾਪੂ ਮਿਲ ਗਿਆ। ਸਾਨੂੰ ਬਹੁਤ ਖੁਸ਼ੀ ਹੁੰਦੀ ਸੀ। ਫਿਰ ਜਦੋਂ ਗਏ ਉਦੋਂ ਸ- ਅਸੀਂ ਬਹੁਤ ਟੁੱਟ ਗਏ, ਸਾਡਾ ਮਨ ਬਹੁਤ ਟੁੱਟ ਗਿਆ। ਅਸੀਂ ਰੋਂਦੇ ਬਹੁਤ ਸੀ ਉਹਨਾਂ ਨੂੰ ਯਾਦ ਕਰਕੇ। ਸਾਨੂੰ ਬੜਾ ਰੋਣਾ ਆਉਂਦਾ ਸੀ ਵੀ ਉਹਨਾਂ ਦੀਆਂ ਯਾਦਾਂ ਸਾਨੂੰ ਜੁੜ ਗਈਆਂ ਨਾਲ ਤੇ ਹੁਣ ਉਹ ਨਹੀਂ ਦਿਸਦੇ ਕਿ ਸਾਨੂੰ।
ਦੁੱਖ ਹੋਏ
ਹਾਂਜੀ
ਜਿਵੇਂ ਕੋਈ ਆਪਣਾ ਵਿਛੜਦਾ ਹੈ ਨਾ।
ਹਾਂਜੀ।
ਹਰ ਗੱਲ ਮੰਨਦੇ ਸਾਡੇ?
ਹਾਂਜੀ, ਕੋਈ ਗੱਲ ਤੋਂ ਨਹੀਂ ਜਵਾਬ ਦਿੰਦੇ ਸੀ, ਕੋਈ ਗੱਲ ਤੋਂ ਕਦੇ ਵੀ ਉਹਨਾਂ ਨੇ ਜਵਾਬ ਦਿੱਤਾ ਸਾਨੂੰ। ਬੀਬਾ ਜੀ ਤੁਸੀਂ ਦੱਸੋ ਬਸ ਜੋ ਤੁਹਾਨੂੰ ਚਾਹੀਦਾ, ਸਾਨੂੰ ਕਦੇ ਨਹੀਂ ਉਹਨਾਂ ਨੇ ਜਵਾਬ ਦਿੱਤਾ ਸੀ। ਕਦੇ ਵੀ ਕਿਸੇ ਗੱਲ ਤੋਂ ਮੋੜਿਆ ਹੋਵੇ, ਕਿਸੇ ਗੱਲ ਤੋਂ ਕਿਹਾ ਹੋਵੇ ਵੀ ਅਸੀਂ ਨਹੀਂ ਦਿੰਦੇ ਤੁਹਾਨੂੰ। ਸਾਰੀਆਂ ਸਹੂਲਤਾਂ ਦਿੱਤੀਆਂ ਸਾਨੂੰ, ਕੋਈ ਸਹੂਲਤ ਤੋਂ ਰਹਿਣ ਨਹੀਂ ਦਿੱਤਾ ਕਮੀ ਵੀ ਜੋ ਸਾਡੇ ਅੰਦਰ ਲੱਗਿਆ ਨਹਾਉਣ ਵਾਸਤੇ।
ਕਿੰਨੀ ਕਿੰਨੀ ਕੁ ਕਮੀ ਮਹਿਸੂਸ ਹੁੰਦੀ ਹੈ ਹੁਣ ਸਾਲ ਹੋ ਚੱਲੇ?
ਬਹੁਤ ਕਮੀ ਮਹਿਸੂਸ ਹੁੰਦੀ ਹੈ, ਬਹੁਤ ਹੁੰਦੀ ਮਹਿਸੂਸ, ਬਹੁਤ ਮਹਿਸੂਸ ਕਰਦੇ ਅਸੀਂ ਤਾਂ। ਹੋਰ ਕੋਈ ਜੇ ਕਰੇ ਚਾਹੇ ਨਾ ਕਰੇ, ਅਸੀਂ ਤਾਂ ਕਰਦੇ ਹਾਂ ਸਰ ਜੀ।
ਕਿੰਨੇ ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ?
ਅੱਠ ਸਾਲ ਹੋ ਗਏ।
ਹੁੰਦੀ ਸੀ ਮੁਲਾਕਾਤ ਹੁੰਦੀ ਸੀ ਬਾਦਲ ਸਾਹਿਬ ਨਾਲ?
ਹੈਂ?
ਬਾਦਲ ਸਾਹਿਬ ਨੂੰ ਮਿਲਦੇ ਹੁੰਦੇ ਸੀ?
ਹਾਂ, ਮਿਲਦੇ ਸੀ, ਹਾਂ ਮਿਲਦੇ ਸੀ।
ਕੀ ਗੱਲਬਾਤ ਕਰਦੇ ਸੀ, ਕਿੱਦਾਂ ਮਾਹੌਲ ਹੁੰਦਾ ਸੀ?
ਆਪਣੇ ਜਾਣੂ ਪਛਾਣੂ ਸੀਗੇ ਬਾਦਲ ਸਾਹਿਬ ਦਾ ਪੂਰੇ।
ਅੱਛਾ, ਪਛਾਣਦੇ ਸੀ ਤੁਹਾਨੂੰ?
ਹਾਂ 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 ਜਾਣਦੇ ਸੀ।
ਅੱਛਾ।
ਹਾਂ, ਤੇ ਬਹੁਤ ਵਧੀਆ ਉਹਦਾ ਟਾਈਮ ਪਾਸ ਹੁੰਦਾ ਸੀਗਾ, ਗੱਲਾਂ ਬਾਤਾਂ ਕਰਦੇ ਸੀ ਇੱਥੇ ਬਹਿ ਕੇ ਸਾਡੇ ਨਾਲ।
ਹੂੰ
ਹਾਂ, ਤੇ ਆਉਂਦੇ ਸੀਗੇ ਦੋ ਚਾਰ ਮਹੀਨਿਆਂ ਤੋਂ।
ਹੂੰ
ਗੁਰਚਰਨ ਉਹਦਾ ਵਰਕਰ ਸੀਗਾ, ਉਹ ਸਾਡੇ ਕੋਲੇ ਆਉਂਦਾ ਸੀਗਾ ਦਸੀਂ ਪੰਜੀ ਦਿਨੀ, ਉਹ ਦੁੱਖ ਤਕਲੀਫ ਸਾਡੀ ਪੁੱਛਦਾ ਸੀ। ਤੇ ਬਹੁਤ ਵਧੀਆ ਮੌਜ ਬਣੀ ਸੀ।
ਧਿਆਨ ਰੱਖਦੇ ਸੀ। ਹੂੰ ਹੂੰ, ਹੂੰ। ਹੁਣ ਕਿੰਨੀ ਕੁ ਕਮੀ ਮਹਿਸੂਸ ਹੁੰਦੀ ਬਾਦਲ ਸਾਹਿਬ ਦੀ?
ਹੈਂ?
ਕਿੰਨੀ ਕੁ ਯਾਦ ਕਰਦੇ ਹੋ ਬਾਦਲ ਸਾਹਿਬ ਨੂੰ, ਕਿੰਨਾ ਕੁ?
ਬਾਦਲ ਸਾਹਿਬ ਨੂੰ ਤਾਂ ਸਾਰੀ ਦੁਨੀਆ ਯਾਦ ਕਰਦੀ ਆ, ਅਸੀਂ ਕਿਹਦੇ ਪਾਣੀ ਹਾਰ ਹੈ,
ਹੂੰ
ਅਸੀਂ ਕਿਹਦੇ ਪਾਣੀ ਹਾਰ ਆ, ਸਾਰੀ ਦੁਨੀਆ ਯਾਦ ਕਰੂਗੀ। ਜਾਲ ਵਿਛਾ ਤੇ ਸੜਕਾਂ ਦੇ, ਮੋਘੇ ਅੱਡੋ ਅੱਡੀ ਲਾ ਤੇ, ਕਿਹੜਾ ਕੰਮ ਉਹਨੇ ਆਪਦਾ ਨਹੀਂ ਕਰਿਆ। ਇਹ ਤਾਂ ਸਾਰੀ ਦੁਨੀਆ ਜਿੰਨਾ ਚਿਰ ਇਹ ਪੀੜ੍ਹੀ ਰਹੀ ਨਾ ਯਾਦ ਰੱਖੂਗੀ, ਬਾਦਲ ਬਾਦਲ ਹੀ ਸੀ। ਜਾਂ ਇਹ ਮਹਾਰਾਜ ਸਾਡਾ ਆਹ ਕੰਮ ਕਰ ਦਿਓ, ਚੱਲ ਵੀ ਹੋ ਉਹ ਕਰ ਦਿਓ, ਬਸ ਇੰਨੀ ਗੱਲ। ਮਰੂਦਾਂ ਵਾਲੇ ਮਰੂਦਾਂ ਵਾਲੀ ਰੇਹੜੀ ਵਾਂਗੂ ਉਹਦੇ ਘੇਰ ਲੈਣਾ ਜਿੱਥੇ ਤੁਰਿਆ ਜਾਂਦਾ ਬੰਦਾ, ਨਹੀਂ ਅਫਸਰ ਦੇ ਨੇੜੇ ਨਹੀਂ ਬੰਦਾ ਜਾਂਦਾ, ਉਹਨੂੰ ਕੋਈ ਵਾਸਤਾ ਨਹੀਂ।
ਕੰਮ ਹੋ ਜਾਂਦਾ ਸੀ। ਹੂੰ ਹੂੰ ਹੂੰ
ਬਸ ਜਦੋਂ ਮਰਜ਼ੀ ਜਾ ਕੇ ਗੱਲਾਂ ਬਾਤਾਂ ਕਰਦਾ ਰਹੇ, ਬਸ ਵਧੀਆ ਆਪਣੇ ਨੂੰ ਬੈਠਾ ਗੱਲਾਂ ਬਾਤਾਂ ਕਰਦਾ ਸੀ।
ਲੱਗਦਾ ਹੀ ਨਹੀਂ ਸੀ ਵੀ ਮੁੱਖ ਮੰਤਰੀ ਨਾਲ ਬੈਠੇ ਆ, ਹਨਾ?
ਹਾਂ ਹਾਂ, ਗੱਲਾਂ ਬਾਤਾਂ ਵਧੀਆ ਕਰਦਾ, ਛੋਟਿਆਂ ਨਾਲ ਵੱਡਿਆਂ ਨਾਲ। ਇੱਥੇ ਬੈਠੇ ਘਾਹ 'ਤੇ ਕੋਈ ਕਿਵੇਂ ਰਾਹ ਸਾਨੂੰ ਦੇ ਕੇ ਗਿਆ ਵੀ ਇੱਥੇ ਬਾਬਿਆਂ ਨੂੰ ਲਿਆ ਇਹ ਬਹਿਣ ਨੂੰ ਦਿਓ, ਉਹ ਉੱਥੇ ਪਏ ਐ, ਇੱਥੇ ਆਏ। ਮੈਂ ਨਾ ਮੌਜਾਂ ਬਣੀਆਂ ਸੀਗੀਆਂ, ਬੜਾ ਸੋਹਣਾ ਟਾਈਮ ਪਾਸ ਕਰਦੇ ਸਨ। ਅਜੇ ਵੀ ਬਹੁਤ ਵਧੀਆ ਟਾਈਮ ਪਾਸ ਹੁੰਦਾ ਸਾਡਾ। ਅਜੇ ਵੀ ਸਾਨੂੰ ਰੋਟੀ ਪਾਣੀ ਲੀੜਾ ਕੱਪੜਾ ਐ ਆਮੋ ਆਮ ਮਿਲਦਾ।
ਸਾਨੂੰ ਉਹ ਸੀਗਾ, ਆਉਂਦਾ ਸੀ ਇੱਥੇ ਗੇੜਾ ਮਾਰਦਾ, ਦੁੱਖ ਤਕਲੀਫ ਪੁੱਛਦਾ ਸੀ, ਕੋਈ ਵੀ ਹੁੰਦੀ ਵੀ ਦੁੱਖ ਦੱਸੋ ਵੀ ਉਹੀ ਤੁਹਾਡਾ ਪੂਰਾ ਕੀਤਾ ਜਾਊਗਾ।
ਬਾਦਲ ਸਾਹਿਬ ਨੂੰ ਤਾਂ ਸਾਰੀ ਦੁਨੀਆ 'ਚ ਰੋਈ, ਸਾਡੇ ਕੀ ਸਾਰੇ ਹੈ।
ਬਹੁਤ ਸਾਨੂੰ ਤਾਂ ਹੁਣ ਮਹਿਸੂਸ ਹੀ ਹੈ, ਫਿਰ ਹੁਣ ਕੀ ਕਰਿਆ ਜਾਵੇ, ਫਿਰ ਪਰਮਾਤਮਾ ਨੇ ਕਰਤਾ ਕਿਹੜਾ ਮੰਨਣਾ ਹੀ ਪਊ ਭਾਣਾ ਉਹਦਾ, ਇਹ ਗੱਲ ਹੈ ਜੀ।
ਕੰਮਾਂ ਦੀ ਗੱਲ ਕਰੀਏ ਆਪਾਂ, ਪੰਜਾਬ 'ਚ ਦੀ ਜਿਹੜੀ ਦੇਣ ਹੈ, ਜਿ- ਜਿਹੜੀ ਬਾਦਲ ਸਾਹਿਬ ਦੀ ਦੇਣ ਹੈ, ਹਨਾ, ਉਹ ਕਿਸ ਤਰ੍ਹਾਂ ਸਮਝਦੇ ਹੋ?
ਹਾਂਜੀ,
ਕੀ ਖਾਸ ਗੱਲਾਂ ਰਹੀਆਂ, ਕੀ ਖਾਸ ਕੰਮ ਹੋਏ ਪੰਜਾਬ 'ਚ?
ਬਹੁਤ ਜ਼ਿਆਦਾ ਖਾਸ ਹੋਏ ਜੀ, ਦੱਸਣ ਜੋਗੇ ਨੇ ਕਿੰਨੇ ਉਹਨੇ ਕਰੇ ਹੈ।
ਪਰ ਇਹ ਵੀ ਚੰਗੇ।
ਸਾਨੂੰ ਤਾਂ ਉੱਥੇ ਸੱਦ ਲੈਂਦੇ ਕਮਰੇ 'ਚ ਵੀ ਆ ਜਾਓ, ਦੱਸੋ ਦੁੱਖ ਤਕਲੀਫ ਦੱਸੋ ਕਾਹਦੀ ਕਮੀ ਹੈ। ਅਸੀਂ ਆਂਹਦੇ ਕਮੀ ਹੈ ਛੱਡੀ ਨਹੀਂ ਤੂੰ ਕਾਸੇ ਦੀ, ਦੱਸ ਗਏ ਕੀ ਅਸੀਂ ਅਸੀਂ ਚੁੱਪ ਕਰ ਜਾਂਦੇ। ਫਿਰ ਫਿਰ ਕ- ਦੱਸੋ ਕੋਈ ਦੁੱਖ ਤਕਲੀਫ। ਕਿਹੜਾ ਗੁਰਚਰਨ ਸਿੰਘ ਹੈ, ਉਹ ਗੇੜਾ ਮਾਰਦਾ ਸੀਗਾ ਪੰਜ ਛੇ ਦਿਨਾਂ ਤੋਂ, ਉਹਨੇ ਆਉਣਾ ਹੀ ਆਉਣਾ ਸੀ ਇੱਥੇ। ਉਹਨੇ ਗੇੜਾ ਮਾਰਨਾ ਬਾਦਲ ਸਾਹਿਬ ਨੇ, ਐਂ ਆਉਣਾ ਗੇੜੇ ਲੋਟ ਬਾਗ ਦੇ ਉੱਤੋਂ ਦੀ, ਫੇਰ ਸਾਰਿਆਂ ਨੂੰ ਘਰ ਅੰਦਰ ਵੜ ਜਾਂਦਾ ਸੀ, ਅੰਦਰ ਵੜ ਜਾਂਦਾ ਸੀ ਸਿੱਧਾ ਹੀ।
ਸਾਰਿਆਂ ਨੂੰ ਮਿਲ ਕੇ ਜਾਂਦੇ ਸੀ ਕਮਰਿਆਂ 'ਚ?
ਹਾਂ, ਕਮਰਿਆਂ 'ਚ ਹੀ, ਦੱਸੋ ਕੋਈ ਦੁੱਖ ਤਕਲੀਫ ਬੈਠ- ਦੱਸੋ ਕੋਈ ਕਮੀ, ਕੋਈ ਕਮੀ ਨਹੀਂ ਸਾਡੇ ਭਾਅ ਦੀ ਤਾਂ ਰਹੀ ਤੇ ਹੁਣ ਵੀ ਨਹੀਂ ਕਮੀ ਰਹਿੰਦੀ ਜੀ, ਕਿ ਜਿੰਨਾ ਚਿਰ ਸੁਖਬੀਰ ਤੇ ਰਹੇ ਸਾਰੇ, ਹੁਣ ਵੀ ਉਵੇਂ ਰਹੂਗਾ ਸਾਡਾ ਤਾਂ ਕੰਮ। ਉਹ ਇਹ ਮੁੱਖ ਮੰਤਰੀ ਵਾਲੀ ਤਾਂ ਗੱਲ ਰਹੀ ਨਹੀਂ ਉਹਦੀ, ਜਿਉਂ ਭੋਰਾ ਵੀ
ਕੋਈ ਨਹੀਂ ਹੈ ਨਾ, ਲੱਗਦਾ ਹੀ ਨਹੀਂ ਸੀ ਵੀ ਮੁੱਖ ਮੰਤਰੀ ਨਾਲ ਗੱਲਬਾਤ ਕਰ ਰਹੇ ਹਾਂ।
ਕ- ਡੱਕਾ ਹੀ ਨਹੀਂ ਸੀ ਮੁੱਖ ਮੰਤਰੀ। ਇੱਥੋਂ ਮੈਂ ਮਾਨੀ ਜਾਂਦਾ ਰਿਹਾ, ਉੱਥੇ ਮਾਨੀ ਕ- ਇਕੱਠ ਸੀ ਇਹਦਾ, ਉੱਥੇ ਉਹ ਆ ਗਿਆ ਵੀ ਬੰਦਾ ਸਾਡਾ, ਉਹ ਆ ਆ ਜਾ ਜੋਗਿੰਦਰ ਸਿੰਘ ਆ ਜਾ, ਮੈਂ ਜਾ
ਅੱਛਾ, ਤੁਹਾਨੂੰ ਨਾਮ ਲੈ ਕੇ ਬੁਲਾਉਂਦੇ?
ਹਾਂ, ਨਾਂ ਲੈ ਕੇ ਬ- ਉਹ ਕੋਲੇ ਕੋਈ ਦੁੱਖ ਤਕਲੀਫ ਇੱਥੇ ਕਿਵੇਂ ਗੇੜੇ ਮਾਰੇ। ਮੈਂ ਜੀ ਆਪਣਾ ਪਿੰਡ ਹੀ ਆਹ ਪਿੰਡ ਤਾਂ ਹੈਗਾ ਆਪਣਾ, ਕੋਈ ਕੋਈ ਕਮੀ ਦੱਸ, ਕੋਈ ਇਹਨਾਂ ਨੂੰ ਬੰਦੇ ਨੂੰ ਪੁੱਛ ਲਾ ਸਾਰਿਆਂ ਨੂੰ, ਕੋਈ ਕਮੀ ਹੈ ਤਾਂ ਦੱਸ ਦੇ। ਮੈਂ ਜੀ ਇਹ ਕ- ਉਹਨਾਂ ਮੈਂ ਪੁ- ਪੁੱਛ ਕੇ ਪਾਸੇ ਉਹ ਇਹ ਗਲੀਆਂ ਪੱਕੀਆਂ ਕਰਾਉਣੀਆਂ। ਮ- ਉਹ ਮੈਂ ਗੱਲ ਹੀ ਤਾਂ ਕੁਛ ਨਹੀਂ, ਉਹ ਆ ਮੈਂ ਕਿਹਾ ਜੀ ਗਲੀਆਂ ਪੱਕੀਆਂ ਦਾ ਆਖੀ ਜਾਂਦੇ, ਇੱਕ ਇਹ ਬੁੜੀਆਂ ਨੇ ਲੱਗਣਾ ਲੁੱਗਣਾ ਹੈਗਾ, ਉਹ ਪਾਸੇ ਜਿਹੇ ਕਰਕੇ ਲੈ ਗਿਆ, ਉਹਦੇ ਚ ਰੀਟ ਮਰਵਾ ਕੇ ਪਰੇ ਕਰੀ। ਇੰਨਾ ਉਹ ਸੀਗਾ ਆਦਰ ਮਾਣ, ਉਹ ਤਾਂ ਉਹਨੂੰ ਤਾਂ ਭੁੱਲਦੇ ਹੀ ਨਹੀਂ ਅਸੀਂ ਜ਼ਿੰਦਗੀ ਭਰ, ਤੇ ਭੁੱਲਦੇ ਇਹਨੂੰ ਵੀ ਨਹੀਂ ਅਸੀਂ ਸੁਖਬੀਰ ਨੂੰ ਵੀ, ਇਹ ਵੀ ਮੁੰਡਾ ਤਾਂ ਉਹਦਾ ਹੀ ਹੈ।
ਉਹਦਾ ਹੀ ਰੂਪ ਹੈ।
ਹਾਂ, ਉਹਦਾ ਰੂਪ ਹੈ ਇਹ ਤਾਂ। ਦੋਨੇ ਜੀ ਤਾਂ ਬਹੁਤ ਇੱਥੇ ਸਕੂਲ ਚ ਆਏ ਸੀ, ਭੱਜ ਕੇ ਸੱਦੇ ਆ ਜਾਓ ਸਾਰਿਆਂ ਨੂੰ, ਸਾਨੂੰ ਨਹੀਂ ਆਖਿਆ ਵੀ ਨਹੀਂ ਆਉਣਾ, ਭੱਜ ਕੇ ਬਹੁਤ ਜ਼ਿਆਦਾ ਸਵਾਰ ਕੇ ਮਿਲਦੇ ਸੀ ਵਿਚਾਰੇ। ਐਵੇਂ ਆਖਦੇ ਬਾਦਲ ਸਾਹਿਬ ਤਾਂ ਜਮਾਂ ਹੀ ਨਹੀਂ ਭੁੱਲ ਸਕਦੇ ਜੀ ਅਸੀਂ, ਬਾਦਲ ਸਾਹਿਬ ਨੂੰ ਤਾਂ ਜਮਾਂ ਜ਼ਿੰਦਗੀ ਭਰ ਨਹੀਂ ਭੁੱਲ ਸਕਦੇ।
ਤੋ ਇਹ ਨੇ ਬਜ਼ੁਰਗ ਜੋ ਪਿਛਲੇ ਲੰਬੇ ਅਰਸੇ ਤੋਂ ਪਿੰਡ ਬਾਦਲ ਦੇ ਇਸ ਬਿਰਧ ਆਸ਼ਰਮ ਘਰ 'ਚ ਰਹਿ ਰਹੇ ਨੇ। ਲੰਬਾ ਸਮਾਂ ਬਾਦਲ ਸਾਹਿਬ ਨਾਲ ਮੁਲਾਕਾਤਾਂ ਹੁੰਦੀਆਂ ਰਹੀਆਂ, ਉਹਨਾਂ ਦੇ ਕੀਤੇ ਕੰਮਾਂ ਨੂੰ, ਉਹਨਾਂ ਤੋਂ ਮਿਲੇ ਪਿਆਰ ਨੂੰ ਯਾਦ ਕਰ ਰਹੇ ਨੇ। ਕਿਤੇ ਨਾ ਕਿਤੇ ਅੱਖਾਂ ਵੀ ਨਮ ਨੇ, ਪਰ ਨਾਲ ਇਸ ਗੱਲ ਦੀ ਤਸੱਲੀ ਹੈ ਕਿ ਮਰਹੂਮ ਪ੍ਰਕਾਸ਼ ਸਿੰਘ ਬਾਦਲ ਵਾਂਗ ਉਹਨਾਂ ਦੇ ਪੁੱਤਰ ਸੁਖਬੀਰ ਸਿੰਘ ਬਾਦਲ ਵੀ ਇਹਨਾਂ ਦਾ ਖਾਸ ਧਿਆਨ ਰੱਖ ਰਹੇ ਨੇ। ਕੈਮਰਾ ਪਰਸਨ ਅਵਤਾਰ ਸਿੰਘ ਦੇ ਨਾਲ ਮਨਿੰਦਰ ਸਿੰਘ ਮੋਂਗਾ, PTC News, ਪਿੰਡ ਬਾਦਲ।